ਰਤੇ ਸੇਈ ਜੇ ਮੁਖ ਨਾ ਮੁੜਨ, ਜਿਨੀ ਸਿਆ ਸਾਈ। ਝੜ ਝੜ ਪਾਉਂਦੇ ਕੱਚੇ ਬਿਰਹੀ, ਜਨਾ ਕਾਰ ਨ ਆਈ। ਧਣੀ ਵਿਹੂਣਾ ਪਾਟ ਪਟੰਬਰ, ਪਾਹੀ ਸੇਤੀ ਜਾਲੇ। ਧੂੜੀ ਵਿੱਚ ਲੋੜੰਦੜੀ ਸੋਹਾ, ਨਾਨਕ ਤੈਂ ਸ਼ਹਿ ਨਾਲੇ। ਗੁਰ ਕੇ ਸ਼ਬਦ ਆਰਾਧੀਐ, ਨਾਮ ਰੰਗ ਬੈਰਾਗ।
ਆਪਾਂ ਖਾਈਏ ਆਪਾਂ ਆ ਜਾਣਾ ਦਸ।
ਜੀਤੇ ਪੰਚ ਬੈਰਾਈਆਂ, ਨਾਨਕ ਸਫਲ ਮਾਰੁ ਰਾਗ। ਜਾਮੂ ਇਕ ਤਾਂ ਲੱਖ ਤੋ ਜਿੱਤੀ ਪਿੰਨਣੇ ਦਰ ਕਿਤੜੇ। ਬਾਹਮਣ ਬਿਰਥਾ ਗਇਓ ਜਨਮ, ਜਨ ਕੀ ਤੋ ਸੋ ਵਿਸਰੇ। ਸੋਰਠ ਸੋ ਰਸ ਪੀਜੀਐ, ਕਬਹੂ ਨਾ ਫੀਕਾ ਹੋਏ। ਨਾਨਕ RAM ਨਾਮ ਗੁਣ ਗਾਈਐ ਹੈ, ਦਰਗਹਿ ਨਿਰਮਲ ਸੋਏ। ਜੋ ਪ੍ਰਭ ਰਖੇ ਆਪ, ਤਿਨ ਕੋਇ ਨ ਮਾਰਈ। ਅੰਦਰ ਨਾਮ ਨਿਧਾਨ ਸਦਾ ਗੁਣ ਸਰਈ। ਏਕਾ ਟੇਕ ਅਗੰਮ ਮਨ ਤਨ ਪ੍ਰਭ ਧਾਰਈ। ਲੱਗਾ ਰੰਗ ਪਾਰ ਕੋ ਨਾ ਉਤਾਰਈ। ਗੁਰਮੁਖ ਹਰ ਗੁਣ ਗਾਏ ਸਹਿਜ ਸੁਖ ਸਾਰਈ।
ਸਾਰੇ ਬਹਿ ਕੇ ਭਾਈ। ਗੁਰੂ ਨਾਨਕ।
ਨਾਨਕ ਨਾਮ ਨਿਧਾਨ ਹਿਰਦੇ ਉਰ ਹਰਈ। ਕਰੇ ਸੋ ਚੰਗਾ ਮਾਨ ਦੁਈ ਗਣਤ ਲਾਹੇ।
ਚਲੋ ਬੱਤੀ ਚਲ ਗਈ ਜੀ। ਬਾਬੇ ਬੈਠੇ ਸਾਡੇ ਨਾਲ ਇੱਕ ਦੋ
ਆਪਣੀ ਨਦਰ ਨਿਹਾਲ ਆਪੇ ਲਹਿਓ ਲਾਏ।
ਤਿੰਨੇ ਲਾਤਾ ਚੱਲ ਠੀਕ।
ਜਨ ਦੇਹੋ ਮਤੀ ਉਪਦੇਸ਼ ਵਿੱਚੋਂ ਭਰਮ ਜਾਏ।
ਬੱਤੀ ਗਈ।
ਜੋ ਤੁਰ ਲਿਖਿਆ ਲੇਖ ਸੋਈ ਸਭ ਕਮਾਏ।
ਇਨਵਰਟਰ ਚੱਲਣ ਡਿਆ।
ਸਭ ਕਛ ਤਿਸ ਦੇ ਵਸ ਦੂਜੀ ਨਾਹੀ ਜਾਏ।
ਹਾਂ, ਬੜਾ ਵਧੀਆ।
ਨਾਨਕ ਸੁਖ ਆਨੰਦ ਭੈ ਪ੍ਰਭ ਕੀ ਮਨ ਰਜ਼ਾਏ।
ਇਹ ਵੀ ਆਵਾਜ਼ ਘੱਟ, ਆਵਾਜ਼ ਘੱਟ ਜਾਂਦੀ
ਗੁਰ ਪੂਰਾ ਜਿਨ ਸਿਮਰਿਆ ਸੇਈ ਭੈ ਨਿਹਾਲ।
ਮੈਂ ਤੋਂ ਲੋਡ ਕਰਦੇ
ਨਾਨਕ ਨਾਮ ਆਰਾਧਣਾ ਕਾਰਜ ਆਵੈ ਰਾਸ।
ਕਾਰ ਆ ਹਾਂਜੀ, ਕਰ ਰਿਹਾ ਜਰਾ।
ਪਾਪੀ ਕਰਮ ਕਮਾਵੰਦੇ ਕਰਦੇ ਹਾਏ ਹਾਏ।
ਵਾਧੂ ਹੋ ਗਏ ਜੇ ਬੰਦੇ ਬਾਬਿਆਂ ਵਾਧੂ, ਇਹਨੂੰ ਪਤਾ ਮਰਨਾ ਮੈਂ ਜਿਹੜਾ ਵਾ ਆਪਣੇ ਸਾਈਡ ਤੇ
ਨਾਨਕ ਜਿਉ ਮਥਨ ਮਾਧਾਣੀਆਂ ਤਿਉ ਮਥੈ ਤਹ ਮਰਾਏ।
ਚਾਹ ਕੋ ਲੈਣੀ ਬਸਤਰ ਆਪਣੇ
ਹਾਂ।
ਨਾਮ ਧਿਆਇਨ ਸਾਜਨਾ ਜਨਮ ਪਦਾਰਥ ਜੀਤ। ਨਾਨਕ ਧਰਮ ਐਸੇ ਚਵ ਕੀਤੋ ਭਵਨ ਪੁਨੀਤ।
ਚੱਲ ਨਾਲ ਮੈਂ ਪਾਉਂਦੇ ਪੰਜ ਚਾਰ ਆਜੋ ਪਾਓ। ਆਜੋ
ਖੁਬੜੀ ਕੁ ਥਾਏ ਮਿੱਠੀ ਕਰਨ ਕੋ ਮੰਤਰੀਆ।
ਨਹੀਂ ਥੋੜੇ ਆ, ਥੋੜੇ ਆ। ਆਜੋ ਕਾਲੂ ਨੂੰ ਪਾ ਦੇ, ਆਜਾ ਕਾਲੂ ਨਾਲ ਹੀ।
ਨਾਨਕ ਸੇ ਉਬਰੇ ਜਿਨਾ ਭਾਗ ਮਥਾਹੇ। ਸੁਤੜੇ ਸੁਖੀ ਸਵਨ ਜੋ ਰਤੇ ਸ਼ਹਿ ਆਪਣੇ।
ਤੁਸੀਂ ਆ ਜਾਓ, ਅਸੀਂ ਥੋੜੀ ਅੱਛਾ ਚੱਲ ਠੀਕ ਹੈ, ਇਹਨੂੰ ਦਵਾ ਉੱਥੇ ਪਾ
ਪ੍ਰੇਮ ਸ਼ੋਹਾ ਧਣੀ ਸੋ ਅਠੇ ਪਹਿਰ ਲਵੰਨ।
ਵਾਹਿਗੁਰੂ
ਸੁਤੜੇ ਅਸੰਖ ਮਾਇਆ ਝੂਠੀ ਕਾਰਣੇ। ਨਾਨਕ ਸੇ ਜਾਗਨ ਦੇ ਰਸਨਾ ਨਾਮ ਉਚਾਰਣੇ। ਮਿਰਗ ਤ੍ਰਿਸ਼ਨਾ ਪੇਖ ਫੁੱਲਣੇ ਉਠੇ ਨਗਰ ਗੰਧਰਬ।
ਵਾਹਿਗੁਰੂ।
ਜਿਨੀ ਸੱਚ ਅਰਾਧਿਆ ਨਾਨਕ ਮਨ ਤਨ ਫਬ। ਪਤ ਤੇ ਉਧਾਰਨ ਪਾਰ ਬ੍ਰਹਮ
ਬਾਕੀ ਚੱਲੋ ਜਨਰੇਟਰ ਲੋਡ ਜਾਣਾ, ਲੋੜ ਹੈ ਕਾਫੀ ਬਣਾਉਣੀ
ਸਮਰੱਥ ਪੁਰਖ ਅਪਾਰ।
ਜਨਰੇਟਰ
ਜਿਸ ਹੇ ਉਧਾਰੇ ਨਾਨਕਾ ਸੋ ਸਿਮਰੈ ਸਿਰਜਨਹਾਰ।
ਜਨਰੇਟਰ ਜਨਰੇਟਰ ਚਾਲੂ ਕਰਕੇ ਨਾ ਜਨਰੇਟਰ ਚਾਲੂ ਕਰਕੇ ਉਹ ਜਿਹੜਾ ਹੌਲਾ ਜਿਹਾ ਉਹ ਤਾਂ ਕਰ ਦਿਓ।
ਦੂਜੀ ਛੋਡ ਕੁਆਟੜੀ ਇਕਸ ਸੌ ਚਿਤ ਲਾਏ।
ਅੱਛਾ ਕਰ ਜਨਰੇਟਰ ਚਾਲੂ ਤੇਰਾ ਹੈਗਾ ਰੋਡ ਤੋਂ
ਦੂਜੇ ਫਾਵੀ ਨਾਨਕਾ ਵਹਿਣ ਲੋੜੰਦੜੀ ਜਾਏ। ਤੇ ਹਟੜੇ ਬਾਜ਼ਾਰ ਸੌਦਾ ਕਰਨ ਵਣਜਾਰਿਆ। ਸੱਜ ਵਖਰ ਜਿਨੀ ਲੱਦਿਆ।
ਸੇ ਸਚੜੇ ਪਾਸਾਰ
ਸੇ ਸਚੜੇ ਬਾਸਾ ਪੰਥ
ਪੰਥਾ ਪ੍ਰੇਮ ਨਾ ਜਾਣਈ।
ਭੂਲੀ ਫਿਰੈ ਗਵਾਰ।
ਨਾਨਕ ਹਰ ਬਿਸਰਾਏ ਕੈ।
ਆਉਂਦੇ ਨਰਕ ਅੰਧਿਆਰ।
ਆਉਂਦੇ ਨਰਕ ਅੰਧਿਆਰ।
ਮਾਇਆ ਮਨੋ ਨ ਵਿਸਰੈ।
ਮੰਗੈ ਦਮਾ ਦਮ।
ਮੰਗੈ ਦਮਾ ਦਮ।
ਸੋ ਪ੍ਰਭ ਚਿਤ ਨ ਆਵਈ।
ਨਾਨਕ ਨਹੀਂ ਕਰਮ ਖਾਏ ਖਰਚ ਤਨ ਮਾਲ।
ਨਾਨਕ ਖਾਏ ਖਰਚ ਧਨ ਮਾਲ।
ਖੰਭ ਵਿਕੰਦੜੇ ਜੇ ਲਹਾ।
ਕਿੰਨਾ
ਆਸਾਨੀ ਤੋਲ।
ਅੰਨ ਬੜਾਈ ਆਪਣੈ।
ਕਹਾਂ ਸੋ ਸੱਜਣ ਟੋਲ।
ਸੱਜਣ ਸੱਚਾ ਪਾਤਸ਼ਾਹ।
ਸਿਰ ਸ਼ਾਹਾਂ ਦੈ ਸ਼ਾਹ।
ਜਿਸ ਪਾਸ ਬੈਠਿਆ ਸੋਹੀਐ।
ਸਭਨਾ ਦਾ ਵੇਸਾਹੁ।